ਅੱਜ ਅ, ਮੋਦੀ ਸਰਕਾਰ ਦਾ ਤੀਸਰੀ ਟਰਮ ਦਾ ਪਹਿਲਾ ਬਜਟ ਆ ਤੇ ਅਸੀਂ ਬਜਟ ਸਮੁੱਚੇ ਹੀ ਸਾਰੇ ਆਫਿਸ ਬੇਅਰਰ ਨੇ United Cycle Parts and Manufacturers Association ਦੇ ਵਿੱਚ ਸਾਰਿਆਂ ਨੇ ਇਕੱਠਿਆਂ ਨੇ ਸੁਣਿਆ ਤੇ ਦੇਖਿਆ, ਪਰ ਕਿਤੇ ਨਾ ਕਿਤੇ ਬਹੁਤ ਵੱਡਾ ਖਲਾਅ ਜਿਹੜਾ M S M E sector ਨੂੰ ਨੈਗਲੈਕਟ ਕੀਤਾ ਗਿਆ। ਜਿਹੜੀ ਸਭ ਤੋਂ ਵੱਡੀ ਡਿਮਾਂਡ ਸੀ ਕਿ C L C S S scheme ਨੂੰ ਦੁਬਾਰਾ ਤੋਂ ਚਾਲੂ ਕਰਨਾ ਚਾਹੀਦਾ ਵਾ ਔਰ ਤਰਤਾਲੀ ਬੀ ਖਤਮ ਹੋਣਾ ਚਾਹੀਦਾ ਜਾਂ ਉਹਦੇ 'ਚ ਅਮੈਂਡਮੈਂਟ ਹੋ ਕੇ ਪੰਦਰਾਂ ਦਿਨ ਦੀ ਜਗ੍ਹਾ ਤੇ ਤੀਹ ਦਿਨ ਤੇ ਪੰਤਾਲੀ ਦਿਨ ਦੀ ਜਗ੍ਹਾ ਤੇ ਨੱਬੇ ਦਿਨ ਹੋਣੇ ਚਾਹੀਦੇ, ਪਰ ਸਰਕਾਰ ਨੇ ਉਹਦੇ ਵਾਲੇ ਪਾਸੇ ਵੀ ਧਿਆਨ ਨਹੀਂ ਦਿੱਤਾ। ਅੱਜ ਜ਼ਰੂਰਤ ਸੀ ਟਫ ਸਕੀਮ ਦੇਣ ਦੀ ਕਿ ਇੰਡਸਟਰੀ ਨੂੰ ਜਿਸ ਤਰ੍ਹਾਂ ਟੈਕਸਟਾਈਲ ਸੈਕਟਰ ਨੂੰ ਉੱਪਰ ਲੈ ਕੇ ਗਏ ਆ, ਤਾਂ ਚਾਲੀ ਕਰੋੜ ਤੱਕ ਦੀ ਟੈਕਸਟਾਈਲ ਸਕੀਮ ਜਿਵੇਂ ਦਿੱਤੀ ਗਈ ਸੀ, ਉਵੇਂ ਜਨਰਲ ਇੰਡਸਟਰੀ ਨੂੰ ਦੇਣ ਦੀ ਲੋੜ ਸੀ, ਉਹ ਵੀ ਸਕੀਮ ਨਹੀਂ ਦਿੱਤੀ ਗਈ। ਤੇ ਇੱਕ ਲਾਸਟ ਗੱਲ ਮੈਂ ਕਹਾਂ ਕਿ ਟੈਕਨੋਲੋਜੀ ਅਪਗ੍ਰੇਡੇਸ਼ਨ ਫੰਡ, ਕਿ ਬਾਈਸਾਈਕਲ ਇੰਡਸਟਰੀ ਦੀ ਗੱਲ ਕਰੀਏ ਤਾਂ ਬਾਈਸਾਈਕਲ ਇੰਡਸਟਰੀ ਸਾਡਾ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਦੂਸਰਾ ਦੇਸ਼ ਆ ਸਾਈਕਲ ਤੇ ਸਾਈਕਲ ਪਾਰਟਸ ਬਣਾਉਣ ਵਾਲਾ। ਇਸ ਇੰਡਸਟਰੀ ਨੂੰ ਅਪਗ੍ਰੇਡ ਕਰਨ ਵਾਸਤੇ ਵੀ ਕੋਈ ਫੰਡ ਨਹੀਂ ਦਿੱਤਾ ਗਿਆ। ਇੱਕ ਜਨਰਲ ਡਿਡਕਸ਼ਨ ਪੰਜਾਹ ਹਜ਼ਾਰ ਰੁਪਏ ਦੀ ਵਧਾਈ ਗਈ ਆ, ਜਦ ਕਿ ਜਿੰਨੀ ਇਨਫਲੇਸ਼ਨ ਹੋ ਗਈ ਆ, ਘੱਟੋ ਘੱਟ ਦੋ ਲੱਖ ਰੁਪਇਆ ਜਿਹੜੀ ਇਹ ਜਨਰਲ ਇਨਫਲੇਸ਼ਨ ਵਧਣੀ ਚਾਹੀਦੀ ਸੀ। ਸੋ ਮੈਂ ਜਿਹੜੀ as a whole M S M E industry ਜਿਹੜੀ ਆ, ਉਹਨੂੰ ਅੱਖੋਂ ਪਰੋਖੇ ਕੀਤਾ ਗਿਆ। ਜ਼ਿਆਦਾ ਬੈਨੀਫਿਟ ਬਿਹਾਰ ਔਰ ਕਰਨਾਟਕਾ ਨੂੰ ਦਿੱਤੇ ਗਏ ਆ। ਪੰਜਾਬ ਉਹ ਸੂਬਾ ਵਾ ਜਿਹੜੇ ਸੂਬੇ ਨੇ ਆਜ਼ਾਦੀ ਦੇ ਵਿੱਚ ਵੀ ਸਭ ਤੋਂ ਵੱਧ ਸ਼ਹੀਦੀਆਂ ਪਾਈਆਂ ਔਰ ਦੇਸ਼ ਦਾ ਫੂਡ ਬਾਊਲ ਆ, ਜਿੱਥੇ ਸਭ ਤੋਂ ਵੱਧ ਅੰਨ ਭੰਡਾਰ ਸਾਰੇ ਦੇਸ਼ ਨੂੰ ਦਿੱਤਾ ਗਿਆ, ਉਸ ਸੂਬੇ ਨੂੰ ਵੀ ਅੱਖੋਂ ਪਰੋਖੇ ਕੀਤਾ ਗਿਆ, ਇਗਨੋਰ ਕੀਤਾ ਗਿਆ ਵਾ। ਅਸੀਂ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਔਰ ਭਾਰਤ ਦੇ ਫਾਈਨਾਂਸ ਮਿਨਿਸਟਰ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਨੂੰ ਜ਼ਰੂਰ ਰਿਵਿਊ ਕੀਤਾ ਜਾਵੇ। ਪੰਜਾਬ ਨੂੰ ਵੀ ਵਿਸ਼ੇਸ਼ ਪੈਕੇਜ ਦੀ ਲੋੜ ਸੀ। ਪੰਜਾਬ ਜਿਹੜਾ ਵਾ ਉਹ ਅੱਜ ਬਹੁਤ ਪਿੱਛੇ ਚਲਿਆ ਗਿਆ। ਅਗਰ ਵਿਸ਼ੇਸ਼ ਪੈਕੇਜ ਦਿੱਤਾ ਜਾਵੇ ਇਸ ਨੂੰ, ਜਿਸ ਤਰ੍ਹਾਂ ਦੇ ਸਾਡੇ ਗੁਆਂਢੀ ਸੂਬਿਆਂ ਦੀ ਤਰ੍ਹਾਂ, ਹਿਮਾਚਲ ਔਰ ਜੰਮੂ ਕਸ਼ਮੀਰ ਦੀ ਤਰ੍ਹਾਂ ਪੈਕੇਜ ਦੇਣ ਦੀ ਲੋੜ ਆ, ਤਾਂ ਕਿ ਇਹ ਸੂਬਾ ਵੀ ਉੱਭਰ ਕੇ ਬਾਹਰ ਆ ਸਕੇ। ਬਹੁਤ ਬਹੁਤ ਧੰਨਵਾਦ।
ਅੱਜ ਜਿਹੜਾ ਬਜਟ ਸੀਗਾ ਮੋਦੀ ਸਰਕਾਰ ਦਾ, ਥਰਡ ਦਾ ਪਹਿਲਾ ਬਜਟ ਸੀਗਾ, ਕਿਉਂਕਿ ਬਹੁਤ ਦੇਰ ਤੋਂ ਸਾਡੀ ਜਿਹੜੀ ਡਿਮਾਂਡ ਸੀਗੀ ਤਰਤਾਲੀ ਬੀ ਦੀ। ਪਿੱਛੇ ਸੀਤਾਰਮਨ ਜੀ ਜਦੋਂ ਲੁਧਿਆਣੇ ਆਏ ਸੀਗੇ ਬਿਫੋਰ ਇਲੈਕਸ਼ਨ, ਤਾਂ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਸੀ, ਉਹਨਾਂ ਨੇ ਸਾਡੀਆਂ ਪ੍ਰੋਬਲਮਾਂ ਸਮਝੀਆਂ ਸੀ ਵੀ ਤਰਤਾਲੀ ਦੇ ਵਿੱਚ ਸਾਨੂੰ ਕੀ ਕੀ ਪ੍ਰੋਬਲਮ ਆ ਰਹੀਆਂ। ਤਰਤਾਲੀ ਦੇ ਵਿੱਚ ਦੇ ਵਿੱਚ ਅਸੀਂ ਬਦਲਾਅ ਦੀ ਗੱਲ ਕੀਤੀ ਸੀ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਕਈ ਟਰਮ ਕੰਡੀਸ਼ਨ ਇੱਦਾਂ ਦੀਆਂ ਵੀ ਜਿਹੜੀਆਂ ਸਾਨੂੰ M S M E ਨੂੰ ਸੂਟ ਨਹੀਂ ਬੈਠਦੀਆਂ, ਜਿੱਦਾਂ ਕਿ ਪੰਜਾਹ ਲੱਖ ਤੋਂ ਜਿਹੜੀ ਕੈਪ ਲਗਾਈ ਸੀ ਵੀ ਉਹ ਪੰਜਾਹ ਲੱਖ ਵਾਲੇ ਇਹਦੇ ਵਿੱਚ ਨਹੀਂ ਫੋਲ ਕਰਦੇ ਔਰ ਇੰਪੋਰਟ ਨਹੀਂ ਫੋਲ ਕਰਦੇ, ਉਹਦੇ ਕਰਕੇ ਸਾਨੂੰ ਬਹੁਤ ਵੱਡੀਆਂ ਦਿੱਕਤਾਂ ਆ ਰਹੀਆਂ ਵਾ। ਔਰ ਪੰਤਾਲੀ ਦਿਨ ਦੀ ਜਿਹੜੀ ਪੇਮੈਂਟ ਹੈਗੀ ਆ, ਗੌਰਮੈਂਟ ਨੂੰ ਅਸੀਂ ਬਹੁਤ ਦੇਰ ਦੀ ਡਿਮਾਂਡ ਕਰਦੇ ਆ ਰਹੇ ਸੀ। ਠੀਕ ਆ, ਪੇਮੈਂਟ ਪੰਤਾਲੀ ਦਿਨ ਦੀ MSME ਨੂੰ ਮਿਲਣੀ ਚਾਹੀਦੀ ਹੈ, ਪਰ ਹੋ ਕੀ ਰਿਹਾ ਵਾ, ਜਦੋਂ ਮਾਰਚ ਵਿੱਚ ਸੀਗਾ ਨਵਾਂ ਸਾਲ, ਜਦੋਂ ਨਿਊ ਈਅਰ ਚੜ੍ਹਨਾ ਸੀ, ਉਦੋਂ ਤਾਂ ਗੌ ਸਾਰਿਆਂ ਨੇ ਪੰਤਾਲੀ ਦਿਨ ਦੇ ਵਿੱਚ ਪੇਮੈਂਟਾਂ ਦੇ ਦਿੱਤੀਆਂ। ਉਹ ਤੋਂ ਬਾਅਦ ਜਦੋਂ ਆ ਹੁਣ ਚੱਲ ਰਿਹਾ, ਦੋ ਤਿੰਨ ਮਹੀਨੇ ਹੋ ਗਏ, ਲੋਕੀ ਕੋਈ ਸਾਨੂੰ ਪੇਮੈਂਟ ਨਹੀਂ ਦੇ ਰਹੇ। ਉਹਦੇ ਨਾਲ ਪੇਮੈਂਟ ਕਰੰਚ ਬਹੁਤ ਸਾਡੀ ਇੰਡਸਟਰੀ ਵਿੱਚ ਆਇਆ ਵਾ ਔਰ ਗੌਰਮੈਂਟ ਨੇ ਇਸ ਬਜਟ ਦੇ ਵਿੱਚ ਇਹਦੇ ਵਾਸਤੇ ਕੁਝ ਵੀ ਨਹੀਂ ਕੀਤਾ। ਔਰ MSME ਨੂੰ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਇਹਨਾਂ ਨੂੰ ਜ਼ਰੂਰਤ ਹੀ ਨਹੀਂ ਹੈਗੀ M S M S M E ਦੀ। ਸੋ ਗੌਰਮੈਂਟ ਨੇ ਇਸ ਬਜਟ ਦੇ ਵਿੱਚ ਜਿੱਦਾਂ ਸਾਨੂੰ ਉਮੀਦ ਸੀ ਵੀ MSME ਵਾਸਤੇ ਕੁਝ ਕਰਨਾ ਚਾਹੀਦਾ, ਨਹੀਂ ਕੀਤਾ। ਔਰ ਜਿੱਦਾਂ ਇਹਨਾਂ ਨੇ ਕੁਝ ਗੱਲਾਂ ਐਮਐਸਸੀ ਬਾਰੇ ਕੀਤੀਆਂ ਵਾ ਵੀ ਕਲੈਕਟਰ ਸਿਕਿਉਰਿਟੀ ਜਾਂ ਹੰਡਰਡ ਕਰੋੜ ਦੀ ਗੱਲ ਕੀਤੀ ਆ, ਕਿਉਂਕਿ ਪੂਰਾ ਹਾਲੇ ਹਾਈਲਾਈਟ ਨਹੀਂ, ਹਾਲੇ ਕਲੀਅਰ ਨਹੀਂ ਹੈਗਾ ਵਾ। ਸੋ ਇਹ ਬਜਟ ਤੋਂ ਤਾਂ ਸਾਨੂੰ ਇਹ ਲੱਗਦਾ ਵਾ ਵੀ ਮਤਲਬ MSME ਨੂੰ ਬਹੁਤ ਜ਼ਿਆਦਾ ਇਗਨੋਰ ਕੀਤਾ ਗਿਆ ਵਾ ਔਰ ਇਹਦੇ ਨਾਲ ਜਿਹੜੀ ਸਾਡੀ MSME ਇੰਡਸਟਰੀ ਹੈ, ਖਾਸ ਕਰਕੇ ਲੁਧਿਆਣੇ ਜਿਹੜੀ ਇੰਡਸਟਰੀ ਹੈ, ਉਹ ਮੈਨੂੰ ਨਹੀਂ ਲੱਗਦਾ ਵਾ ਵੀ ਬਹੁਤ ਦੇਰ ਤੱਕ ਇੱਥੇ ਚੱਲੂਗੀ।
ਸਰ, ਅੱਜ ਜਿਹੜਾ ਬਜਟ ਆਇਆ ਉਹਨੂੰ ਦੇਖਦੇ ਹੋਏ ਕੀ ਕਹਿਣਾ ਚਾਹੋਗੇ? ਲਗਾਤਾਰ ਨਜ਼ਰਾਂ ਬਣੀਆਂ ਸੀ ਇੰਡਸਟਰੀ ਦੀਆਂ ਬਜਟ ਤੇ, ਕਿਵੇਂ ਦੇਖਦੇ?
ਸਤਿ ਸ਼੍ਰੀ ਅਕਾਲ ਜੀ। United Cycle Parts Manufacturing Association ਦੀ ਟੀਮ ਵੱਲੋਂ ਮੈਂ ਹਰਸਿਮਰਜੀਤ ਸਿੰਘ ਪ੍ਰੈਜ਼ੀਡੈਂਟ ਅਤੇ ਮੇਰੇ ਆਫਿਸ ਬੇਅਰਰਸ ਸਰਦਾਰ ਸਤਨਾਮ ਸਿੰਘ ਮੱਕੜ ਮੇਰੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਤੇ ਸਰਾਲੀ ਸਾਹਿਬ ਮੇਰੇ ਸੈਕਟਰੀ ਸਾਹਿਬ, ਅਸੀਂ ਬਜਟ ਪੂਰੇ ਤਰੀਕੇ ਨਾਲ ਜੋ ਹੁਣ ਤੱਕ ਹੋਇਆ ਹੈ, ਉਹਦੇ ਬਾਰੇ ਪੂਰਾ ਵਿਚਾਰ ਕਰਕੇ ਦੱਸਦੇ ਪਏ ਹਾਂ ਵੀ ਬਜਟ ਦੇ ਵਿੱਚ ਸਰਕਾਰ ਨੇ ਕੁਝ ਵੀ ਸਾਨੂੰ ਨਹੀਂ ਦਿੱਤਾ। MSME ਬਾਰੇ ਜੋ ਗੱਲਾਂ ਕੀਤੀਆਂ ਗਈਆਂ ਸੀਗੀਆਂ, ਉੱਥੇ ਸਰਕਾਰ ਪੂਰੀ ਨਹੀਂ ਉਤਰੀ। ਗੱਲਾਂ ਕੀਤੀਆਂ ਗਈਆਂ ਸੀ ਇਲੈਕਸ਼ਨਾਂ ਤੋਂ ਪਹਿਲੇ, ਜਦੋਂ ਲੁਧਿਆਣੇ ਦੇ ਵਿੱਚ ਸਾਡੇ ਆਦਰਨੀय ਫਾਈਨਾਂਸ ਮਿਨਿਸਟਰ ਸਾਹਿਬ ਮੈਡਮ ਸੀਤਾਰਮਨ ਆਏ ਸੀ ਔਰ ਪਿਊਸ਼ ਗੋਇਲ ਜੀ ਆਏ ਸੀਗੇ, ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਸੀ ਵੀ ਅਸੀਂ ਤਰਤਾਲੀ ਵੀ ਐਚ ਬਾਰੇ ਜ਼ਰੂਰ ਤੁਹਾਡੀਆਂ ਗੱਲਾਂ ਸੁਣ ਕੇ ਅਸੀਂ ਸਹਿਮਤ ਹਾਂ ਔਰ ਅਸੀਂ ਇਹਦੇ ਬਾਰੇ ਕੁਝ ਨਾ ਕੁਝ ਦੱਸਾਂਗੇ, ਵਧੀਆ ਤਰੀਕੇ ਕਰਾਂਗੇ। ਤੁਸੀਂ ਅੱਜ ਹੀ ਦੇਖ ਲਓ, ਕੋਈ ਗੱਲ ਨਹੀਂ ਹੋਈ। ਸਰ, ਇਸ ਤੋਂ ਇਲਾਵਾ ਜਿਹੜੀਆਂ ਗੱਲਾਂ ਕਹੀਆਂ ਗਈਆਂ ਵੀ ਸੌ ਕਰੋੜ ਦਾ ਲੋਨ MSME ਲਈ, ਸਰ ਸਿਕਿਉਰ ਗਲਤ ਹੈ। ਕਲੈਕਟਿਵ ਸਿਕਿਉਰਿਟੀ ਕਲੈਕਟਿਵ ਸਿਕਿਉਰਿਟੀ ਤੁਸੀਂ ਇੱਕ ਸੌ ਵੀਹ ਪਰਸੈਂਟ, ਇੱਕ ਸੌ ਚਾਲੀ ਪਰਸੈਂਟ ਬੈਂਕ ਲੈਂਦੇ ਨੇ ਔਰ ਬੈਂਕ ਕਹਿੰਦੇ ਨੇ, ਦੇਖੋ ਜੀ, ਇਹ ਸਾਡੀ ਮਰਜ਼ੀ ਹੈ, ਸਾਨੂੰ ਆਰਬੀਆਈ ਵੱਲੋਂ ਇੰਸਟਰਕਸ਼ਨ ਨੇ ਵੀ ਐਜ਼ ਪਰ ਕਸਟਮਰ ਅਸੀਂ ਉਹਦੇ ਲਈ ਕਲੈਕਟਿਵ ਸਿਕਿਉਰਿਟੀ ਲਈਏ। ਸਰ, ਕਿੱਥੋਂ ਲੈ ਕੇ ਆਏਗਾ MSME ਵਾਲਾ ਸੌ ਕਰੋੜ ਦੀ ਕਲੈਕਟਿਵ ਸਿਕਿਉਰਿਟੀ? ਅੱਜ ਅਸੀਂ ਕਹਿੰਦੇ ਆ, ਅੱਜ ਦਾ ਯੁੱਗ ਜਿਹੜਾ ਹੈ, ਇਹ ਟੈਕਨੋਲੋਜੀ ਦਾ ਯੁੱਗ ਹੈ। ਅਸੀਂ ਚਾਹੁੰਦੇ ਹਾਂ ਵੀ ਹਿੰਦੁਸਤਾਨ ਨੂੰ ਜਿਹੜੀਆਂ ਮਸ਼ੀਨਰੀ ਬਾਹਰੋਂ ਆਉਣ, ਉਹ ਕਿੱਥੋਂ ਆਉਣਗੀਆਂ ਜੇ ਤੁਹਾਡੇ ਰੇਟ ਆਫ ਇੰਟਰਸਟ ਘਟਾਏ ਨਹੀਂ ਔਰ ਕਲੈਕਟਿਵ ਸਿਕਿਉਰਿਟੀ ਓਨੀਆਂ ਲੈ ਕੇ ਕਰੋਗੇ? ਸਾਡੇ ਹਿਸਾਬ ਨਾਲ ਜੀ ਇਹ ਅਸੀਂ ਨਿਰਾਸ਼ ਹਾਂ। ਸਾਨੂੰ ਇਸ ਬਜਟ ਦੇ ਵਿੱਚੋਂ ਕੋਈ ਵੀ ਤਰ੍ਹਾਂ ਦਾ ਲਾਭ ਨਹੀਂ ਮਿਲਿਆ, ਸਿਰਫ ਆਈ ਵਾਸ਼ ਕੀਤੀ ਗਈ ਹੈ।